ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਨਿੰਦਿਆ ਹਮ ਸੁਨੇ ਕਿਮ ਕਾਨ ਅੱਗੇ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਹੈ ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿਸੇ ਕਹਿੰਦਿਆਂ ਕਹਿਨੀਆਂ ਸ਼ਾਇਦ ਕਈ ਰਾਤਾਂ ਬੀਤ ਜਾਣ ਜਿਸਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆ ਕਦੇ ਵੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਰਾਮਜੰਗਾ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ ਤੀਰ ਮਾਰ ਕੇ ਜੋ ਵੈਰੀ ਦਲਾਂ ਦੇ ਘੋੜੇ ਡੇਗ ਲੈਂਦਾ ਸੀ ਜਿਸ ਦੇ ਵਰਛੇ ਨਾਗਣੀ ਤੋਂ ਦੁਸ਼ਮਣ ਦੇ ਹਾਥੀ ਭੈ ਕਾਂਦੇ ਸਨ ਜਿਸ ਦਾ ਨਾਮ ਸੁਣਿਆ ਹੀ ਦੁਸ਼ਮਣਾਂ ਦਾ ਮੁੜਕਾ ਚਿਉਣ ਲੱਗਦਾ ਸੀ ਕੌਣ ਹੈ ਇਹ ਮਹਾਬਲੀ ਯੋਧਾ ਸੁਖਾ ਸਿੰਘ ਕੀ ਇਮ ਚਰਚਾ ਭਈ ਸੂਰਨ ਕੋ ਸਿਰ ਮੌਰ ਗਿਨਈ ਇਹ ਸੂਰਮਾ ਹੈ ਮਾੜੀ ਕੰਬੋਕੀਆਂ ਦਾ ਪ੍ਰਸਿੱਧ ਯੋਧਾ ਭਾਈ ਸੁਖਾ ਸਿੰਘ ਅੱਜ ਜੇ ਕਿਤੇ ਦਰਿਆ ਕੰਡੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਅੱਕ ਕਰਨ ਦੀ ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁਖਾ ਸਿੰਘ ਵੀ ਸ਼ਾਮਲ ਹੈ ਕੀ ਅੱਜ ਸਾਡੇ ਕੋਲ ਇਸ ਜੰਗ ਲਈ ਉਹਨਾਂ ਜਿਹਾ ਕੋਈ ਸੂਰਮਾ ਨਹੀਂ ਭਾਈ ਦਰਬਾਰਾ ਸਿੰਘ ਬੋਲਿਆ ਹੈ ਤਾਂ ਸਹੀ ਜੇ ਸਮੇਸ ਸਰਾ ਜਾਵੇ ਕੌਣ ਕੌਣ ਹੈ ਉਹ ਯੋਧਾ ਆਪ ਹੀ ਆਕੇ ਦੱਸੇਗਾ ਤੁਸੀਂ ਮਨ ਚਿਤ ਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ ਸਿੰਘਾਂ ਦਾ ਇੱਕ ਛੋਟਾ ਜਿਹਾ ਜੱਥਾ ਕਿਸੇ ਖਾਸ ਮਹਮ ਲਈ ਤਿਆਰੀ ਕਰ ਰਿਹਾ ਸੀ ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ ਜਥੇਦਾਰ ਸਹਿਜਮਤੀ ਨਾਲ ਗੱਲ ਕਰ ਰਿਹਾ ਸੀ ਦੋ ਤਿੰਨ ਸਿੰਘ ਘੋੜਿਆਂ ਤੇ ਚੜਨ ਲਈ ਤਿਆਰ ਸਨ ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੁਣਵੇਂ ਸਿਪਾਹੀ ਦੇਖਰੇਖ ਲਈ ਇੱਥੇ ਛੱਡ ਗਿਆ ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟ ਵਰਤੀ ਸਨ ਕੁਝ ਤਾਂ ਉਸਦੇ ਚਾਚੇ ਤਾਇਿਆਂ ਦੇ ਪੁੱਤ ਭਰਾ ਹੀ ਸਨ ਅਬਦਾਲੀ ਨਾਲ ਇਹਨਾਂ ਦਾ ਖਾਣ ਪੀਣ ਸੀ ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ ਚੁਣੇ ਸੂਰਬੀਰਾਂ ਵਿੱਚ ਆਉਂਦੀ ਸੀ ਸੂਬਾ ਤਾਂ ਕੁਸਕਿਆ ਵੀ ਨਹੀਂ ਸੀ ਗਿਲਜੀਆਂ ਦੀ ਫੌਜ ਅੱਗੇ ਇਹ ਆਵਾਜ਼ਾਂ ਲਾਹੌਰ ਵਿੱਚ ਆਮ ਸੁਣਾਈ ਦਿੰਦੀਆਂ ਸਨ ਤੇ ਅਫਗਾਨੀ ਸਿਪਾਈਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ ਪਤਾ ਤਾਂ ਉਦੋਂ ਲੱਗੂ ਜਿੱਦਾਂ ਮੱਥਾ ਸਿੰਘਾਂ ਨਾਲ ਲੱਗਿਆ ਤੀਰ ਵਾਂਗ ਇਹ ਬੋਲ ਤੁਰਾਨੀਆਂ ਦੇ ਕੰਨਾਂ ਵਿੱਚ ਵੱਜਿਆ ਇਹ ਸੁਣਨ ਦੇ ਤਾਂ ਉਹ ਆਦੀ ਹੀ ਨਹੀਂ ਸਨ ਕੋਈ ਸਾਡੀ ਟੱਕਰ ਦਾ ਵੀ ਹੈ ਉਹ ਸੋਚਣ ਲੱਗੇ ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਖੁਸ਼ ਹੁੰਦਾ ਬੋਲਿਆ ਅੱਲਾਹ ਹੱਤਾ ਅੱਲਾਹ ਦਾ ਲੱਖ ਲੱਖ ਸ਼ੁਕਰ ਹੈ ਉਸਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਖਾਣ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਭੇਜਿਆ ਜਾਓ ਪਤਾ ਕਰੋ ਕਿੱਥੇ ਮਿਲਣਗੇ ਇਹ ਸਿੰਘ ਉਸਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ ਅਫਗਾਨਾ ਨੂੰ ਆਪਣੀ ਤਾਕਤ ਤੇ ਮਾਣ ਸੀ ਸੋ ਉਹ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ ਵੱਡੇ ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਣ ਛੱਡੀਆਂ ਸਨ ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਚਲਕਦੀ ਲੋਚਾ ਹੈ ਜਿੱਥੇ ਵੀ ਸਿੰਘਾਂ ਦੀ ਦੱਸ ਪੈਂਦੀ ਹੈ ਉੱਥੇ ਜਾਓ ਕਹਿੰਦੇ ਕਈ ਦਿਨਾਂ ਦੀ ਭਾਲ ਮਕਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਹਰ ਦੀ ਦੱਸ ਪਾਈ ਬੁੱਢਾ ਕੋਟ ਜਿੱਥੇ ਸਤਲੁਜ ਲੰਘਦਾ ਹੈ ਸਿੰਘ ਦਰਿਆ ਕਿਨਾਰੇ ਰਹਿੰਦੇ ਸਨ ਕੁਝ 200 ਦੁਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇਧਰ ਆਣ ਟੁੱਕੇ ਆਹ ਸਿਪਾਹੀ 200 ਤੇ ਘੋੜੇ 400 ਦੁਰਾਨੀ ਸਿਪਾਹੀ ਐਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ 10-15 ਕੋਹ ਤੋਂ ਵੱਧ ਪੈਂਦਾ ਤੇ ਨਹੀਂ ਕਰਵਾ ਸਕਦਾ ਸੀ। ਸੋ ਇੱਕ ਘੋੜੇ ਨੂੰ ਸਾਥ ਦਿਵਾਉਣ ਲਈ ਹਰ ਦੁਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ ਸੀ। ਇੱਕ ਤਾਂ afghan ਸਿਪਾਹੀ ਸਰੀਰਾਂ ਦੇ ਐਨੇ ਤਕੜੇ ਤੇ ਉਤੋਂ ਹਰ ਇੱਕ ਸਰੀਰ ਲੋਹੇ ਨਾਲ ਮੜੇ ਹੋਏ ਸਿਰਾਂ ਤੇ ਫਲਾਉਦੀ, ਟੋਪ, ਸੰਜੂਆਂ ਨਾਲ ਕੱਜੀਆਂ ਦਾਇਤਾਂ ਜਹੀਆਂ ਦੇਹਾਂ। ਇਥੋਂ ਤੱਕ ਕਿ ਉਹਨਾਂ ਦੀਆਂ ਸੁਥਣਾ ਵੀ ਲੋਹੇ ਦੀਆਂ ਸਨ। ਪੈਰਾਂ ਵਿੱਚ ਫौलाਦ ਦੀਆਂ ਆਪਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫौलाਦੀ ਸੰਜੋਸ਼ਣੇ ਉਹਨਾਂ ਦੇ ਅਸਤਰਾ ਵਸਤਰਾ ਦਾ ਭਾਰ ਲਗਭਗ ਡੂਡਮਣ ਹੋਏਗਾ ਫਿਰ ਘੋੜਿਆਂ ਨੇ ਬਰਗਸਤਾਨ ਪਹਿਨੇ ਹੋਏ ਸਿਰ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ ਤਾਕਤ ਦੇ ਹੌਸਲੇ ਤੋਂ ਦੁਰਾਨੀ ਸਿੰਘਾਂ ਨੂੰ ਲਬਜ਼ੀ ਲਬ ਦੇ ਠਾਹਰ ਦੇ ਬਿਲਕੁਲ ਨਜ਼ਦੀਕ ਆ ਗਏ ਸਿੰਘਾਂ ਨੂੰ ਪਤਾ ਲੱਗਿਆ ਤਾਂ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ ਦੁਰਾਨੀਆਂ ਦਾ ਹੰਕਾਰ ਸੱਤਵੇਂ ਅਸਮਾਨ ਤੇ ਜਾ ਪਹੁੰਚਾ ਅਫਗਾਨ ਸੈਨਾਪਤੀ ਭੱਜੀਆਂ ਦੇ ਸਿੰਘਾਂ ਨੂੰ ਬੰਗਾਰਦਾ ਹੋਇਆ ਬੋਲਿਆ ਅਸੀਂ ਤਾਂ ਤੁਹਾਡੀ ਬਹਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ ਸੋਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ ਪਰ ਤੁਸੀਂ ਤਾਂ ਸਹੀਆਂ ਤੇ ਗਿੱਦੜਾਂ ਤੋਂ ਵੀ ਮਾੜੇ ਨਿਕਲੇ ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ ਇਸ ਤਰ੍ਹਾਂ ਤਾਂ ਕਾਇਰ ਤੋਂ ਕਾਇਰ ਵੀ ਨਹੀਂ ਭੱਜਦਾ ਵਾਹ ਏ ਬਹਾਦਰੋ ਐਵੇਂ ਪੈਂਟਾਈ ਕਰਵਾਇਆ ਸਾਨੂੰ ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹ ਨੂੰ ਬਾਟਾ ਗਰੀ ਕਰਨੀ ਸੀ ਦੁਨਿਆਨੀਆਂ ਦੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਛੁਰੇ ਵਾਂ ਖੁੱਭ ਗਏ ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣ ਨੂੰ ਨਾ ਕਰ ਦਿੱਤੀ ਮਿਆਨਾਂ ਵਿੱਚੋਂ ਗਰਜਮੀਆਂ ਆਵਾਜ਼ਾਂ ਆਉਣ ਲੱਗੀਆਂ ਪਰ ਇਹੀ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖੌਫ ਖਾ ਗਏ ਤੁਸੀਂ ਕਿੱਧਰ ਦੇ ਸੂਰਮੇ ਹੋ ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜਨ ਕੇ ਮਰਨਾ ਕਬੂਲ ਕਰਦੇ ਪਰ ਆਪਣੇ ਸਿੰਘ ਨਾਮ ਨੂੰ ਵਟਾ ਨਾ ਲੱਗਣ ਦਿੰਦੇ ਨਾਮ ਬਦਲ ਲੋ ਕਾਇਰੋ ਆਪਣੇ ਜਾਂ ਫਿਰ ਜੂਝ ਕੇ ਨਾਮ ਕਮਾਓ ਜੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇਧਰੋਂ ਸਾਡਾ ਇਕੱਲਾ ਸਿਪਾਹੀ ਆਏਗਾ ਐਨੇ ਵਿੱਚ ਹੀ ਫੈਸਲਾ ਹੋ ਜਾਵੇਗਾ ਜਿੱਤ ਥੋੜੇ ਦੋ ਸਾਡੇ ਇਕ ਕੱਲੇ ਨੂੰ ਮਾਰ ਕੇ ਤਾਂ ਮੈਦਾਨ ਤੁਹਾਡਾ ਵਿਛੂ ਦੇ ਡੰਗ ਵਰਗਾ ਇੱਕ ਹੋਰ ਬੋਲ ਦੁਰਾਨੀਆਂ ਨੇ ਛੱਡਿਆ ਖਾਲਸਾ ਜੀ ਦੁਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ ਅਸੀਂ ਪੰਜ ਸਿੰਘ ਭੇਜਦੇ ਹਾਂ ਜੇ ਤੁਸੀਂ 10 ਸਿਪਾਹੀ ਭੇਜੋ ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ ਸਾਡੇ ਕੋਲ ਢਾਲਾਂ ਕਿਰਪਾਨਾਂ ਤੇ ਰਾਮਜੰਗੇ ਹੋਣਗੇ ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਓ ਜਥੇਦਾਰ ਦੀ ਆਵਾਜ਼ ਦੀ ਗਰਜ ਸੁਣਾਈ ਦਿੱਤੀ ਆਹ ਬਣੀ ਨਾ ਗੱਲ ਬਾਰੇ ਜੋੜ-ਘਟਾਵਾ ਵਿੱਚ ਜਿੰਨੀ ਪੈਂਦੇ ਇਕੱਲੇ ਨੂੰ ਕੱਲਾ ਹਿੱਸਾ ਹੀ ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ ਤੁਸੀਂ ਵੀ ਬਿਨਾਂ ਬੰਦੂਕਾਂ ਤੋਂ ਆਓ ਇਹ ਕਹਿੰਦਿਆਂ ਅਫਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਾਹਦਰ ਲੜਕੇ ਨੂੰ ਇਸ਼ਾਰਾ ਕੀਤਾ ਅਫਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ ਉਹਨਾਂ ਨੂੰ ਪਤਾ ਸੀ ਕਿ ਬਾਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ ਇਸੇ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ ਪਰ ਇਧਰੋਂ ਸਿੰਘਾਂ ਨੂੰ ਆਪਣੇ ਰਾਮ ਜੰਗਿਆਂ ਤੇ ਮਾਣ ਸੀ ਲੜਾਈ ਦਾ ਉਸੂਲ ਵੀ ਹੋ ਹੈ ਕਿ ਆਪਣੇ ਸਭ ਤੋਂ ਪਰੋਸੇਮੰਦ ਸ਼ਸਤਰਾਂ ਨਾਲ ਲੜੀ ਜਾਵੇ ਦੂਜੇ ਪੱਖ ABC ਕੇ ਸਿੰਘਾਂ ਦੀਆਂ ਕਿਰਪਾਨਾਂ ਫੇਖਵਾਨਾਂ ਦੇ ਮੇਲ ਨਹੀਂ ਜੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀ ਢੱਕਣ ਲਈ ਸੰਜੂਆ ਸਨ ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦੁਰਾਨੀਆਂ ਦੀਆਂ ਸੰਜੂਆ ਪਾੜ ਕੇ ਵੀ ਨਿਕਲ ਜਾਵੇਗੀ ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ ਸਵੇਰ ਹੁੰਦੇ ਸਾਰ ਗਿਲੀਆਂ ਦੇ ਇੱਕ ਚੋਟੀ ਦਾ ਬਹਾਦਰ ਸ਼ਸਤਰਾਂ ਨਾਲ ਸਜਿਆ ਤਜੇ ਮੈਦਾਨ ਵਿੱਚ ਖੜਾ ਸੀ ਤਲਵਾਰਾਂ ਖੁੰਡੀਆਂ ਕਰ ਦੇਣ ਵਾਲੀ ਸੰਜੋਸ਼ ਨੇ ਤੰਤੇ ਸਜਾਈ ਹੋਈ ਸੀ ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇ ਇੱਕ ਢੇਰ ਉਤੇ ਖਲੋਤਾ ਸਿੰਘਾਂ ਨੂੰ ਵਿਗਾਰ ਰਿਹਾ ਸੀ ਸ਼ੇਰ ਸਦਵਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਤ ਵੀ ਦਿਖਾਓ ਨਹੀਂ ਤਾਂ ਨਾਵਾਂ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ ਜਾਂ ਤਾਂ ਬੰਗਾਰ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ ਤੇ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦੁਰਾਨੀਆਂ ਨਾਲ ਤੇ ਹਾਰ ਕਬੂਲ ਕਰੋ ਬੋਲਦਾ ਹੋਇਆ ਕੁਚਰ ਮਗਨੋਂ ਤਲਵਾਰ ਦਾ ਮੁੱਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜਿਹੀ ਆਵਾਜ਼ ਕੱਢਦਾ ਸੀ ਸਵਾਲੀਆਂ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸਨ ਜਥੇਦਾਰ ਨੂੰ ਦਿਹਾੜ ਰਿਹਾ ਦੁਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਇਹ ਫੈਸਲਾ ਉਸੇ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਛੇ ਤੇ ਟੰਗ ਚੁੱਕਾ ਹੁੰਦਾ ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ ਜੋ ਬੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ ਇਹ ਬੇਲ ਤਾਂ ਫਾਲਤੂ ਬਾਦਰੀਆਂ ਦਿਖਾਉਣ ਦਾ ਨਹੀਂ ਆਪਣੀ ਹੋਂਦ ਬਚਾਉਣ ਦਾ ਹੈ ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ ਪੱਤ ਗਵਾਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਣ ਤੈਸੀ ਹੋਂਦ ਤੇ ਇੱਕ ਮੁੱਛ ਫੁੱਟ ਗੱਭਰੂ ਬੋਲਿਆ ਉਸਨੇ ਘੋੜਾ ਪਿਛਾਣ ਨੂੰ 모ੜਿਆ ਇਹ ਚੜਤ ਸਿੰਘ ਸੀ ਉਸਨੇ ਆਪਣੀ ਬੰਦੂਕ ਮੋਢਿਆਂ 'ਉਂ ਲਾ ਕੇ ਠੇਠਾਂ ਰੱਖ ਦਿੱਤੀ ਤੇ ਖੰਡਾਂ ਮਿਆਂ ਨੂੰ ਧੂਕੇ ਬਾਹਰ ਕੱਢ ਲਿਆ ਉਸ 10 ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੇ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ ਗਿਲਜੀਆਂ ਦੇ ਕਦ ਦੇਖੋ ਤੇ ਫਿਰ ਆਪਣੀ ਉਮਰ ਵੱਲ ਧਿਆਨ ਮਾਰੋ ਇੱਕ ਹੋਰ ਟਾਹੂ ਜਿਹਾ ਬੋਲ ਪਤਾ ਨਹੀਂ ਕਿੱਧਰੋਂ ਆਇਆ ਹਾਥੀ ਨਾਲੋਂ ਵੀ ਵੱਡਾ ਕੱਤੇ ਗਿਲਜੀਆਂ ਦਾ ਕਿ ਆਪਣੀ ਨਾਗਣੀ ਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ ਛੋਟੇ ਭਜੰਗੀ ਦੇ ਕੋਲ ਕੋੜਾ ਲੈਂਦਾ ਹੋਇਆ ਇੱਕ ਸਿੰਘ ਗਰਜਿਆ ਇਹ ਸੁਖਾ ਸਿੰਘ ਸੀ ਮੱਛੇ ਰੰਗੜ ਜਿਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਉਣ ਵਾਲਾ ਸੂਰਮਾ ਸੁਖਾ ਸਿੰਘ ਹੈ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ लाज ਰੱਖ ਦਿਖਾਵੇ ਕਿ ਸਭ ਆਪਣੇ ਮਾਪਿਆਂ ਨੂੰ ਸ਼ਰਮਸਾਰ ਕਰਨ ਵਾਲੇ ਹੋ ਦੁਰਾਨੀ ਵਾਲੇ ਉਪਾਸਿਓ ਇੱਕ ਹੋਰ ਸ਼ਬਦ ਬਾਣ ਝੂਕਦਾ ਆਇਆ ਖਾਲਸੇ ਨੂੰ ਹਜੇ ਤੜੀ ਲੋੜ ਹੈ ਭੁਜੰਗਿਆ ਤੂੰ ਵੱਡੀਆਂ ਮੁਹਿੰਮਾਂ ਸਰ ਕਰਨੀਆਂ ਨੇ ਸੁਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜਤ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲੈ ਸਕੇਗਾ ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ ਪਰ ਫਲਾਦੀ ਸੰਜੋਨ ਨੂੰ ਪੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ ਵੱਡੀਆਂ ਮੁਹੰਮਾ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ ਇੰਜ ਹੀ ਜੰਗ ਦੇ ਜਾਣੂ ਹੋਈਦਾ ਹੈ ਚੜਤ ਸਿੰਘ ਬੋਲਿਆ ਹਾਂ ਪਰ ਤੂੰ ਗਲਜੀਬਲ ਦੇਖ ਪੰਜ ਸੱਤ ਮਣ ਲੋਹੇ ਨਾਲ ਲੱਧਿਆ ਹੋਇਆ ਹੈ ਲੜਾਈ ਵੱਡੀ ਹੋਵੇ ਭਾਵੇਂ ਛੋਟੀ ਪੂਰੀ ਤਿਆਰੀ ਨਾਲ ਜਾਂਦਾ ਹੈ ਪਰ ਪੰਥ ਲਈ ਬੋਲੇ ਜਾ ਰਹੇ ਖੋਟੇ ਬਚਨ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੇ ਖਾਲਸਾ ਜੀ ਪੰਥ ਦੀ ਨਿੰਦਿਆ ਕੰਨੀ ਕਿਵੇਂ ਸੁਣ ਲਵਾਂ ਸੋ ਜਾਨ ਬਿੰਦ ਨੂੰ ਜਾਂਦੀ ਹੈ ਹੁਣੇ ਜਾਵੇ ਪਰ ਬੇਅਦਬੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ ਨਾਲੇ ਮਰਨਾ ਮਾਰਨਾ ਤਾਂ ਸਤਿਗੁਰਾਂ ਦੇ ਹੱਥ ਹੈ ਮੇਰੀ ਕਿਰਤ ਤਾਂ ਜੂਝਣਾ ਹੈ ਜਿਸ ਦਾ ਕਾਲ ਆ ਗਿਆ ਉਹ ਪ੍ਰਾਣ ਦੇ ਤਿਆਗ ਜਾਵੇਗਾ ਚੜਤ ਸਿੰਘ ਦੀ ਤ੍ਰਿੜਤਾ ਦੇਖ ਕੇ ਸੁੱਖਾ ਸਿੰਘ ਨੂੰ ਤੈਂਤ ਖੁਸ਼ੀ ਹੋ ਰਹੀ ਸੀ ਚੜਤ ਸਿੰਘ ਨੇ ਬੋਲਣਾ ਜਾਰੀ ਰੱਖਿਆ ਜਿਵੇਂ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਢ ਦਿੰਦਾ ਹੈ ਜेन ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਲਾ ਸੁੱਟਦਾ ਹੈ ਉਸੇ ਤਰ੍ਹਾਂ ਥੋੜੇ ਬਲ ਤੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਬਰੀ ਨਾਲ ਲੜਿਆ ਜਾ ਸਕਦਾ ਹੈ ਧੰਨਾ ਹੈ ਤੂੰ ਬੁਜੰਗਿਆ ਧੰਤਾ ਦੇ ਜੋਗ ਹਨ ਤੈਨੂੰ ਜੰਮਣ ਵਾਲੇ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ ਮੈਨੂੰ ਪਤਾ ਹੈ ਕਿ ਐਸੇ ਸਿੱਧਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ ਸੁਖਾ ਸਿੰਘ ਦੇ ਇਹਨਾਂ ਬੋਲਾਂ ਤੇ ਚੜਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਉਹ ਪਰੇ ਜਿਹੜਾ ਬੋਰਡ ਹੈ ਉੱਥੇ ਇੱਕ ਸੰਜੋਤੇ ਫੁਲਾਦੀ ਦਸਤਾਨੇ ਪਏ ਹਨ ਜੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਬੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰਾਂ ਪਰ ਸੰਜੋਤ ਤੁਹਾਡੇ ਕੋਲ ਕਿੱਥੋਂ ਆਈ ਕੁਝ ਦਿਨ ਪਹਿਲਾਂ ਇਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ ਇਹ ਸੰਜੋਤ ਉਸੇ ਦੀ ਹੈ ਸੁਖਾ ਸਿੰਘ ਮੁਸਕਰਾਉਂਦਿਆਂ ਬੋਲਿਆ ਚੜਤ ਸਿੰਘ ਨੇ ਸੰਜੋਤ ਪਾਉਣ ਵਿੱਚ ਸੁਖਾ ਸਿੰਘ ਦੀ ਮਦਦ ਕੀਤੀ ਤਣੀਆਂ ਕਸੀਆਂ ਤੇ ਜੰਗੀ ਕਮਰ ਕਸਾ ਲਵਾਇਆ ਰਾਜਸਥਾਨ ਦੇ ਸਿਰੋਹੀ ਨਗਰ ਦੀ ਬਣੀ ਹੋਈ ਸਿਰੋਹੀ ਹੱਥਾਂ ਵਿੱਚ ਫੜ ਕੇ ਸੁਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਚਹਾਉਂਦਿਆਂ ਨਮਸਕਾਰ ਕੀਤੀ ਢਾਲ ਗੱਤਰੇ ਪਾਈ ਪੰਜਾਂ ਸਿੰਘਾਂ ਨੇ ਫਤਿਹ ਦੀ ਅਰਦਾਸ ਅਰੰਭੀ ਭਗਉਤੀ ਨੂੰ ਸਹਾਈ ਹੋਣ ਲਈ ਬੇਨਤੀ ਕੀਤੀ ਗਈ ਘੋੜੇ ਨੂੰ ਨਮਸਕਾਰ ਕਰਕੇ ਸੁਖਾ ਸਿੰਘ ਘੋੜੇ ਤੇ ਸਵਾਰ ਹੋਇਆ ਇਹ ਹੀ ਸਿੰਘਾਂ ਦੀ ਰੀਤ ਹੈ ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ ਸਿੰਘਾਂ ਨੇ ਜਕਾਰੇ ਗਜਾਏ ਇੱਕ ਐਸੀ ਚੜ੍ਹ ਦੀ ਕਲਾ ਜਿੱਥੇ ਵਿੱਚ ਰਵਾਂ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ ਵਾਰ ਸੀ ਪਕੋਤੀ ਜੀ ਕੀ ਸ਼ੁਰੂ ਕਰ ਪਜੰਗੀਆ ਜੇ ਮੈਂ ਸਮਾਪਤੀ ਤੋਂ ਪਿੱਛੋਂ ਪੁਰਤਿਆ ਤਾਂ ਹਾਰਿਆ ਹੀ ਜਾਣਿਓ ਕੋੜਾ ਤੁਰਨ ਲੱਗਿਆ ਸੁਖਾ ਸਿੰਘ ਚੜਤ ਸਿੰਘ ਵੱਲ ਤੱਕਦਿਆਂ ਬੋਲਿਆ ਕੋੜਾ ਸ਼ਾਇਦ ਸੁਖਾ ਸਿੰਘ ਤੋਂ ਵੀ ਕਾਲਾ ਸੀ ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਝੇਟੇ ਉੱਤੇ ਸੁਖਾ ਸਿੰਘ ਚੜਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਣ ਦੇਣਾ ਇਹ ਜੰਗ ਸਵਾ ਲੱਖ ਖਾਲਸੇ ਦੀ ਹੀ ਹੈ ਸੋ ਉਹੀ ਸਰ ਕਰੇਗਾ